ਜੀ, ਆਪਣਾ ਆ ਗਿਆ ਪਾਰਸਲ ਤੇ ਆਪਾਂ ਹੁਣ ਦੇਖਦੇ ਆਂ ਵੀ ਇਹਦੇ ਵਿੱਚ ਆਇਆ ਕੀ ਆ, ਹਨਾ। ਜਦੋਂ ਪਾਰਸਲ ਆਇਆ ਹੁੰਦਾ, ਚਾਅ ਬਹੁਤ ਚੜ੍ਹਦਾ ਵੀ ਪਾਰਸਲ ਆ ਗਿਆ ਜੀ, ਤੇ ਡੱਬਾ ਖੋਲ੍ਹੋ ਤੇ ਵਿੱਚੋਂ ਨਵਾਂ ਨਵਾਂ ਸਮਾਨ ਨਿਕਲੂਗਾ। ਤੇ ਅੱਜ ਆਪਾਂ ਤੁਹਾਨੂੰ ਵੀ ਦਿਖਾਉਣੇ ਆ ਵੀ ਇਹਦੇ ਵਿੱਚੋਂ ਨਿਕਲਦਾ ਕੀ ਹੈ। ਤੇ ਆ ਜਾਓ ਫਿਰ, ਇਹਨੂੰ ਮੈਂ ਕਹਿੰਦੀ ਆ ਕਰ ਦਈਏ ਚੀਰਾ ਫਾੜੀ, ਹਨਾ। ਜੀ ਤਾਂ ਨਹੀਂ ਕਰਦਾ, ਜੀ ਦੁਖਣ ਲੱਗ ਜਾਂਦਾ ਜਦੋਂ ਪਾਰਸਲ ਆ ਜਾਏ ਨਾ, ਉਦੋਂ ਇਹਨੂੰ ਚੀਰਨ ਨੂੰ ਜੀ ਨਹੀਂ ਕਰਦਾ ਹੈਗਾ। ਤੇ ਉਦੋਂ ਲੱਗ ਜਾਂਦਾ ਮਨ ਜਿਹਾ ਦੁਖੀ ਹੋਣ, ਤੇ ਫਿਰ ਐਂ ਹੁੰਦਾ ਵੀ ਚੱਲ ਦੇਖਣਾ ਤਾਂ ਪਊਗਾ ਹੀ, ਹਨਾ। ਆਪਾਂ ਹੁਣ ਇੱਥੇ ਬਹਿਨੇ ਆਂ ਜੱਚ ਕੇ, ਫੇਰ ਆਪਾਂ ਦੇਖਦੇ ਆਂ ਵੀ ਇਹਦੇ ਵਿੱਚ ਕੀ ਹੈ। ਤੇ ਹੁਣ ਇਹਨੂੰ ਕਿੱਥੋਂ ਖੋਲ੍ਹਾਂ? ਇੱਧਰਲੇ ਪਾਸਿਓਂ ਖੋਲ੍ਹ ਲੈਂਦੇ ਆਂ, ਹਨਾ, ਇੱਥੋਂ ਖੋਲ੍ਹ ਲੈਂਦੇ ਆਂ। ਆਹ ਲਓ, ਇਹ ਆ ਲਓ ਜੀ, ਇੱਕ ਪਾਸਿਓਂ ਖੁੱਲ੍ਹ ਗਿਆ। ਲਓ ਜੀ, ਇੱਧਰੋਂ ਵੀ ਖੁੱਲ੍ਹ ਗਏ। ਲਓ ਜੀ, ਚੱਕੋ ਜੀ, ਇਹ ਪਾਰਸਲ ਗਿਆ ਜੀ ਖੁੱਲ੍ਹ। ਪਹਿਲਾਂ ਆਪਾਂ ਇਹਨੂੰ ਵਿੱਚ ਕਰ ਦਈਏ, ਕਿਤੇ ਹੋਰ ਪਾਰਸਲ ਬਣ ਜੇ ਆਪਣਾ ਤੇ ਆਪਣੇ ਵੱਜੇ ਇਹ, ਤੇ ਮੁੜ ਕੇ ਆਹ ਮੌਸਮ ਹੈ। ਆਹ ਦੇਖੋ ਜੀ ਤੁਸੀਂ, ਦੇਖੋ ਕੀ ਆਈਟਮ ਹੈ ਇਹਦੇ ਵਿੱਚ। ਤੁਹਾਨੂੰ ਕੱਢ ਕੇ ਵੀ ਦਿਖਾਉਂਦੇ ਆ ਵੀ ਆਈਟਮ ਕੀ ਹੈ। ਮੈਨੂੰ ਲੱਗਦਾ ਆਪਾਂ ਪੁੱਠੇ ਪਾਸਿਓਂ ਖੋਲ੍ਹ ਲਿਆ। ਚਲੋ ਕੋਈ ਨਹੀਂ, ਪੁੱਠੇ ਪਾਸਿਓਂ ਚੱਕ ਲੈਂਦੇ ਆ, ਹਨਾ। ਲਓ ਜੀ, ਦੇਖੋ ਆਈਟਮ। ਨਹੀਂ, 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 ਸਿੱਧਾ ਹੀ ਹੈ, ਸਿੱਧਾ ਹੀ ਆ। ਪੁੱਠਾ ਪਾਸਾ ਇਹਦਾ, ਕਿਹੜਾ ਪਤਾ ਲੱਗਦਾ ਹੈਗਾ। ਆਹ ਦੇਖੋ ਤੁਸੀਂ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਆਂ ਇਹਦੀ ਪੱਟਾ ਖੋਹੀ। ਲਓ, ਇਹ ਚੀਜ਼ਾਂ ਇਹੋ ਜਿਹੀਆਂ ਵਧੀਆ ਹੁੰਦੀਆਂ ਕੁੜੀਓ, ਤੁਸੀਂ ਵੀ ਮੰਗਾ ਮੰਗੂ ਕੇ ਰੱਖਿਆ ਕਰੋ। ਮੈਨੂੰ ਬੜਾ ਸ਼ੌਂਕ ਰਹਿੰਦਾ ਇਹੋ ਜਿਹੀਆਂ ਚੀਜ਼ਾਂ ਦਾ, ਨਿੱਕੀਆਂ ਨਿੱਕੀਆਂ ਜਿਹੀਆਂ ਦਾ, ਹਨਾ। ਆਹ ਲਓ, ਪੱਟਤਾ ਆਪਾਂ ਸਾਰਾ ਕੁਛ ਇਹਦਾ। ਇਹਦੇ 'ਚ ਪਾ ਦਿੰਦੇ ਆ। ਲੈ, ਇਹ ਤਾਂ ਸਾਰੇ ਲਿਫਾਫੇ ਨੇ ਜੀ ਇਹਦੇ ਵਿੱਚ। ਆਹ ਲਓ ਜੀ, ਲਓ ਜੀ, ਤੁਹਾਨੂੰ ਮੈਂ ਦਿਖਾਉਣੀ ਹੈ ਸਾਰਾ ਕੁਛ। ਆਪਾਂ ਇੱਕ ਵਾਰੀ ਇਹਦਾ, ਹਨਾ, ਕਲਰ ਸੋਹਣਾ ਨਾ ਇਹਦਾ। ਮੈਂ ਕਹਿੰਦੀ ਛੋਟੇ ਛੋਟੇ ਲਿਫਾਫੇ ਆ, ਬੜੇ ਸੋਹਣੇ। ਲੈ, ਲਿਫਾਫੇ ਪਹਿਲਾਂ ਤਾਂ ਬੜੇ ਸੋਹਣੇ ਨਿੱਕੇ ਨਿੱਕੇ। ਅੱਛਾ, ਆਏਂ ਆ ਇਹ, ਕਿਤੇ ਹੋਰ ਨਾ ਟੇਢਾ ਵਿੰਗਾ ਕਰ ਲਾਂ ਮੈਂ। ਲਓ ਜੀ। ਅੱਛਾ, ਮਾੜਾ ਜਿਹਾ ਵਿੰਗਾ ਟਿਕ ਜੇ, ਇਹ ਹੋਰ ਹੀ ਹੋਣ ਲੱਗ ਜਾਂਦਾ ਹੈਗਾ। ਇਹਦੇ 'ਚ ਐਂ ਹੁੰਦਾ, ਆਹ ਦੇਖੋ ਤੁਸੀਂ, ਕਿੱਥੋਂ ਖੁੱਲਦਾ ਇਹ? ਅੱਛਾ, ਆਹ ਦੇਖੋ ਤੁਸੀਂ, ਇਹ ਹੁੰਦਾ ਜੀ ਮਿਰਚ ਮਸਾਲੇ ਵਾਲਾ।
ਇਧਰੋਂ ਆਹ ਦੇਖੋ, ਤੁਸੀਂ ਥੋੜ੍ਹਾ ਪਾਉਣਾ ਹੈ ਤਾਂ ਇਹਦੇ ਵਿੱਚ ਦੀ ਨਿਕਲੂਗਾ, ਜ਼ਿਆਦੇ ਕੱਢਣਾ ਹੈ ਤਾਂ ਇਹਦੇ ਵਿੱਚ ਦੀ ਨਿਕਲੂਗਾ। ਇਹ ਪਤਾ ਕੀ, ਨਿੱਕੀਆਂ ਨਿੱਕੀਆਂ ਚੀਜ਼ਾਂ ਮੇਰੀਆਂ, ਮੈਂ ਊਂ ਤਾਂ ਡੱਬੇ ਜਿਹੇ ਹੈਗੇ ਮੇਰੇ ਕੋਲੇ, ਪਰ ਮੈਂ ਇਹ ਮੰਗਾ ਲਿਆ, ਮੈਨੂੰ ਸੋਹਣਾ ਲੱਗਿਆ। ਮੈਂ ਕਿਹਾ ਨਾਲੇ ਤਾਂ ਸੋਹਣੀ ਲੱਗਦੀ ਹੈ ਚੀਜ਼ ਘਰੇ ਪਈ, ਨਾਲੇ ਇਹਦੇ 'ਚ ਲੌਂਗ ਇਲਾਇਚੀਆਂ, ਮੈਂ ਕਹਿੰਦੀ ਆ ਕੀ ਨਿੱਕਾ ਮੋਟਾ ਮਸਾਲਾ, ਚਾਹ ਵਾਲਾ, ਸਬਜ਼ੀ ਵਾਲਾ ਮਸਾਲਾ, ਸਾਰਾ ਕੁਛ ਇਹਦੇ ਵਿੱਚ ਪੈ ਜੂਗਾ, ਹਨਾ। ਕੋਈ ਦਾਲਾਂ ਦੂਲਾਂ ਮਤਲਬ ਪਾ ਕੇ ਰੱਖਣੀਆਂ ਨੇ ਜਿਵੇਂ ਥੋੜ੍ਹੀਆਂ, ਹਨਾ, ਜਿਵੇਂ ਸਾਡਾ ਛੋਟਾ ਪਰਿਵਾਰ ਹੈ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਾਉਣੀਆਂ ਹੁੰਦੀਆਂ ਨੇ, ਉਹ ਇਹਦੇ ਵਿੱਚ ਪੈ ਜਾਂਦੀਆਂ ਨੇ। ਆਹ ਦੇਖੋ ਤੁਸੀਂ, ਤੇ ਆਹ ਵੀ ਥੱਲੇ ਵੀ ਇਹੋ ਜਿਹਾ ਕੁਛ ਹੀ ਹੈ, ਇਹ ਵੀ ਐਂ ਹੀ ਨਿਕਲ ਜਾਂਦਾ ਡੱਬਾ। ਆਹ ਦੇਖੋ, ਐਂ ਨਿਕਲ ਜਾਂਦੇ ਨੇ ਇਹ। ਆਹ ਦੇਖੋ ਤੁਸੀਂ, ਲਓ ਜੀ, ਦੇਖਿਆ ਡੱਬੇ ਨਿਕਲਦੇ ਨੇ ਕੁੜੀਓ? ਆਹ ਦੇਖੋ ਤੁਸੀਂ, ਐਂ ਮੰਗਾ ਲਿਆ ਕਰੋ ਇਹੋ ਜਿਹਾ ਕੁਛ ਨਿੱਕਾ ਮੋਟਾ। ਤੇ ਉਦੋਂ ਥੱਲੇ ਇਹਦਾ ਆਹ ਸੀਗਾ। ਆਹ ਲਓ ਜੀ, ਆਪਾਂ ਸਾਰੇ ਹੀ ਕੱਢ ਲੈਂਦੇ ਆ ਇਹਦੇ ਵਿੱਚੋਂ। ਮੈਂ ਕਹਿੰਦੀ ਆ, ਮੈਨੂੰ ਤਾਂ ਆਹ ਆਈਟਮ ਜੀ ਵਧੀਆ ਲੱਗੀ। ਹੁਣ ਮੈਂ ਇਹਨੂੰ ਨਾ ਮਸਾਲਿਆਂ ਨਾਲ ਭਰੂੰਗੀ ਤੇ ਫਿਰ ਤੁਹਾਨੂੰ ਦਿਖਾਊਂ ਵੀ ਕਿਹੜੇ 'ਚ ਕਿਹੜਾ ਪਾਤਾ। ਕਿਉਂ ਕਦੇ ਤੁਸੀਂ ਆਓ ਮੇਰੇ ਕੋਲੇ ਤੇ ਤੁਹਾਨੂੰ ਕੁਛ ਬਣਾਉਣਾ ਪੈ ਜੇ, ਖਾਣਾ ਪੀਣਾ ਪੈ ਜੇ, ਤੁਹਾਨੂੰ ਔਖਾ ਨਾ ਹੋਵੇ ਸਮਾਨ ਭਾਲਣਾ। ਲਓ ਜੀ, ਥੱਲੇ ਇਹਦੇ ਚੱਕਰ ਹੋਰ ਹੈ। ਆਹ ਲਓ, ਘੁੰਮ ਜਾਂਦਾ, ਇਹਨੂੰ ਜਿਵੇਂ ਮਰਜ਼ੀ ਘੁਮਾਈ ਚੱਲੋ। ਲੈ ਦੇਖੋ ਕਿੱਡੀ ਸੋਹਣੀ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਮੇਰਾ ਆਹ ਜਾਦੂ ਜਿਹਾ ਲਿਆਂਦਾ ਜਿਹੜਾ ਆਹ ਸਮਾਨ ਰੱਖਣ ਵਾਲਾ ਡੱਬਾ ਜਿਹਾ, ਵੀ ਤੁਹਾਨੂੰ ਇਹ ਕਿਵੇਂ ਲੱਗਿਆ? ਜੇ ਤੁਹਾਨੂੰ ਸੋਹਣਾ ਲੱਗਿਆ, ਵਧੀਆ ਲੱਗਿਆ, ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ, ਤੁਹਾਡੀ ਆਂਟੀ ਦੀ ਪਸੰਦ ਕਿਹੋ ਜਿਹੀ ਹੈਗੀ ਹੈ। ਤੇ ਫਿਰ ਆਪਾਂ ਇੱਕ ਅੱਧਾ ਭਾਈ ਕੋਈ ਹੋਰ ਮੰਗਾ ਲਾਂਗੇ, ਹਨਾ। ਤੇ ਚਲੋ ਠੀਕ ਹੈ ਫਿਰ, ਹਨਾ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਤੇ ਕਰੋ ਮਿੱਠੇ ਮਿੱਠੇ ਕਮੈਂਟ।